ਇਹ ਇੱਕ ਗਰੋਹ ਤੁਸੀਂ ਕਾਬੂ ਕੀਤਾ ਹੈ ਇਹ ਕੀ ਕੰਮ ਕਰਦੇ ਸੀ ਪੇਸ਼ੇ ਤੋਂ ਕਿਹਦੇ ਮਰਤਾਂ ਦੇ ذریعے ਬਲੈਕਮੇਲਿੰਗ ਦਾ ਕੰਮ ਚੱਲਦਾ ਸੀਗਾ ਥੋੜਾ ਜਿਆਦਾ ਵਿਸਥਾਰ ਨਾਲ ਜ਼ਰੂਰ ਦੱਸਿਓ ਜੀ ਪੇਸ਼ਾ ਕੀ ਸੀ ਇਸ ਤਰ੍ਹਾਂ ਜੀ ਜੋ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦੇ ਲੀਡਰ ਦੱਸਦਾ ਆਪਣੇ ਆਪ ਨੂੰ ਪ੍ਰੈਸ ਦੇ ਨੁਮਾਇੰਦੇ ਦੱਸਦੇ ਆ ਤੇ ਉਹ ਸ਼ਹਿਰ ਦੇ ਜਿਹੜੇ ਇਜਦਾਰ ਲੋਕ ਨੇ ਜਿਨ੍ਹਾਂ ਦੇ ਕੋਲ 4 ਪੈਸੇ ਵੀ ਨਹੀਂ ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ ਮੂੰਹ ਬਣ ਕੇ ਉਹਨਾਂ ਨੂੰ ਵੇਚ ਕੇ ਉਹਨਾਂ ਕਰਕੇ ਵੇਖੋ ਜੀ ਆ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਇਹ ਤੋਂ ਸਾਦ ਨਾ ਇਹ ਕੀਤਾ ਤੁਸੀਂ ਉਹਦਣਾ ਉਹ ਕੀਤਾ ਉਹਨੂੰ ਬਲੈਕਮੇਲਿੰਗ ਕਰਕੇ ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜੀ ਗੱਲ ਨਹੀਂ ਹੋਈ ਉਹ ਕਹਿੰਦੇ ਨਹੀਂ ਜੀ ਨਹੀਂ ਤੁਸੀਂ ਹੋਇਆ ਤੇ ਕੁੜੀ ਰੌਲਾ ਪਾ ਰਹੀ ਹੈ ਤੁਹਾਡਾ ਨਾਂ ਲੈ ਰਹੀ ਆ ਤੁਸੀਂ ਕਿਨੂ ਕਿਨੂ ਸਫਾਈ ਦੋਗੇ ਉਹਨੂੰ ਕੋ ਬਲੈਕਮੇਲਿੰਗ ਕਰਕੇ ਉਹਦੇ ਕੋ ਉਹਦੇ ਕੋ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ ਇਹ ਸਬੰਧੀ ਕੱਲਾ ਅੰਮ੍ਰਿਤਸਰ ਨਹੀਂ ਅੰਮ੍ਰਿਤਸਰ ਦੇ ਨੇੜੇ-ਨੇੜੇ ਕਈ ਪਿੰਡਾਂ ਦੇ ਰਮਦਾਸ ਏਰੀਆ ਦੇ ਕੁਝ ਮੋਤਵੇ ਆਦਮੀ ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿਹਾ ਕਿ ਪੈਸਾ ਲੈ ਲਓ ਜਾਂ ਤੂੰ ਸਾਡੀ ਕੋਈ ਇੱਜ਼ਤ ਨਹੀਂ ਕਿਨੂ ਕਿਨੂ ਸਫਾਈ ਦਵਾਂਗੇ ਇਸ ਤਰ੍ਹਾਂ ਦੀ ਚਲਦੇ ਚਲਦੇ ਆ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ ਜੋ ਜੁਝਾਰ ਸਿੰਘ ਆ ਉਹਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਆਪਣੇ ਕਰੈਕਟਰ ਪਰ ਬੜਾ ਸੱਚਾ ਸੁੱਚਾ ਸੀ ਜਿਹਨੂੰ ਆਪਣੇ ਤੇ ਪੂਰਾ ਵਿਸ਼ਵਾਸ ਸੀ ਗੁਰੂ ਸਾਹਿਬ ਤੇ ਭਰੋਸਾ ਸੀ ਉਹਨੇ ਕਿਹਾ ਵੀ ਮੈਂ ਬਿਲਕੁਲ ਕੋਈ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ ਉਹਨੇ ਦੱਸਿਆ ਕਿ ਇਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਉਰਪ ਅਮਰਿੰਦਰ ਉਹਨਾਂ ਦੇ ਨਾਲ ਕੋਈ ਲੱਗੀਆਂ ਨੇ ਜਿਹੜੇ ਇਹਨਾਂ ਨੇ ਬਲੈਕਮੇਲ ਕਰਦੇ ਨੇ ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ ਉਹਦੇ ਤੇ ਉਹ ਬੋਲਦੀਆਂ ਨੇ ਵੀ ਤੁਸੀਂ ਮੈਨੂੰ ਆਹ ਕੀਤਾ ਜੇ ਕੀਤਾ ਇਸ ਤਰ੍ਹਾਂ ਦੀ ਕਰਕੇ ਉਹਨੂੰ ਮੁੜ ਕੇ ਕੋ ਪੈਸੇ ਉਹਨਾਂ ਕੋ 10 ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਇਹ ਜੀ ਸਾਨੂੰ 10 ਲੱਖ ਰੁਪਏ ਦਿਓ ਐਸੀ ਤੁਹਾਡਾ ਨਹੀਂ ਤੁਹਾਨੂੰ ਵਾਇਰਲ ਕਰਦੇ ਨਹੀਂ ਪ੍ਰੈਸ ਨੂੰ ਦਵਾਗੇ ਨਹੀਂ ਇਹ ਕਰਾਂਗੇ ਜਿਹਦੇ ਸਬੰਧ ਵਿੱਚ ਉਹਨਾਂ ਦੇ ਇਹ ਇਨਫਾਰਮੇਸ਼ਨ ਸਾਡੇ ਐਸ.ਆਈ. ਗੁਰਚਰਨ ਸਿੰਘ ਦੇ ਪਾਸ ਆਈ ਸੀ ਥਾਣਾ ਮਕਬੂਲਪੁਰਾ ਜੋ ਉਹਨਾਂ ਨੇ ਉਹਦੇ ਤੇ ਮਕਦਮਾ ਨੰਬਰ 49 ਡੇਟ 30 3 25 ਅੰਡਰ ਸੈਕਸ਼ਨ 308 2 62 352 3 68 ਅਬਲਿਕ 2 111 ਬੀ ਐਨ ਐਸ ਥਾਣਾ ਮਕਬੂਲਪੁਰਾ ਬੀਐਨਐਸ ਦੀ 17 ਤਹਿਤ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸੁਤੀਸ਼ ਕਪੂਰ ਮਕਾਨ ਨੰਬਰ ਐਫ 6 ਡਾਇਮੰਡ ਬੋਲਨ ਮੈਲ ਜੀਟੀ ਰੋਡ ਸ਼ਾਰਾ ਜਿਸ ਨੂੰ 30 ਤੈਨੂੰ ਗ੍ਰਿਫਤਾਰ ਕੀਤਾ ਗਿਆ ਅਨਿਲ ਉਰਫ ਅਮਰਿੰਦਰ ਸਿੰਘ ਪੁੱਤਰ ਜੈਪ ਸਿੰਘ ਜਿਨ੍ਹਾਂ ਨੂੰ 31 ਤੈਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ ਇੱਕ ਪੂਜਾ ਕੁਲਵਿੰਦਰ ਤੇ ਮੋਨਿਕਾ ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸ਼ਾਰਜ ਰਲ ਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ ਪੈਸੇ ਵਸੂਲਦੀਆਂ ਨੇ ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤੇ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ ਇਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਜੈਲੋ ਕਾਰਡ ਨਹੀਂ ਹੈਗਾ ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਅੱਲੇ ਦੱਸ ਕੇ ਦੂਜੇ ਦੱਸ ਕੇ ਤੇ ਬਲੈਕਮੇਲ ਕਰਦੇ ਆ ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨਹੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ ਇਹ ਬਹੁਤ ਵੱਡਾ ਗੰਦ ਸ਼ਹਿਰ ਚ ਜਿਹੜਾ ਤੁਸੀਂ ਮਕਾਇਆ ਵਾ ਜਿਹਦੇ ਨਾਲ ਅੱਜ ਮੁਕਦਮਾ ਦਰਜ ਕਰਕੇ ਦੇ ਕੋਰਜ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਸਰ ਉਹ ਕੀ ਕਰਦੀਆਂ ਸੀ ਕੁੜੀਆਂ ਕਿਵੇਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਗੱਲਬਾਤ ਕਰਦੀਆਂ ਸੀ ਕੀ ਕਰਦੀਆਂ ਸੀ ਕੁੜੀਆਂ ਏਦਾਂ ਜਿਵੇਂ ਮੂੰਹ ਬੰਨ ਲੈਂਦੀਆਂ ਸੀ ਮੂੰਹ ਬੰਨ ਕੇ ਵੀਡੀਓ ਬਣਾਉਂਦੀਆਂ ਸੀ ਮੂੰਹ ਬਣਾ ਕੇ ਉਹਦਾ ਨਾਮ ਲੈਂਦੀਆਂ ਸੀ ਤੁਸੀਂ ਮੇਰਾ ਨਾਮ ਆ ਕੀਤਾ ਤੁਸੀਂ ਮੈਨੂੰ ਇੱਥੇ ਉਹ ਬੁਲਾਇਆ ਉਹ ਕੀਤਾ ਜੀ ਮੈਂ ਤਾਂ ਮਕਦਮਾ ਦਰਜ ਕਰਾ ਲਾਂਗੀ ਰੇਵ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੇ ਸੀ। ਇਹ ਵੀਡੀਓ ਕਾਲਿੰਗ ਦੇ ਉੱਪਰ ਕਰਦੀਆਂ ਸੀ। ਵੀਡੀਓ ਵੀਡੀਓ ਕਾਲਿੰਗ ਕਰਦੀ। ਨੰਬਰ ਮੰਗਦੀ ਸੀ ਨੰਬਰ ਪ੍ਰੋਵਾਈਡ ਨੰਬਰ ਲੈਂਦੇ ਸੀ। ਵੇਖੋ ਜੀ ਇਹ ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਜੀਤ ਦੱਸਦਾ, ਇੱਕ ਪ੍ਰੈਸ ਤੇ ਵੀ ਦੱਸਦੇ ਆ ਇਹ ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਇਹ ਆਪਣੇ ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ। ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ 'ਚ ਆਉਂਦੇ ਜਾਂਦੇ ਇਹਨਾਂ ਨੂੰ ਪਤਾ ਆ ਵੀ ਕਿਹੜੇ ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਝ ਨਹੀਂ ਸਮਝਦੇ ਇਤਨੂੰ ਆਪਣੇ ਵੱਡੀ ਸਮਝਦੇ ਆ ਜਿਹੜੇ ਨੂੰ ਲੱਗੋ ਦਲਫੀ ਕਿਰਾਏ ਤੇ ਲਿੱਤੇ ਹੋਏ ਸੀ ਅੰਦਰ ਦੀ ਗੱਲ ਸਾਹਮਣੇ ਹਾਂਜੀ ਜੀ ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਨੇ ਤਫਤੀਸ਼ ਜਿਹੜੀਆਂ ਸਾਡਾ ਤਫਤੀਸ਼ ਦਾ 파ਟ ਆ ਜਿਹਨੂੰ ਅਜੇ ਹੋਣਾ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ ਕਿਸੇ ਦੇ ਘਰ ਚੜਜਾਂਦੇ ਸੀ ਘਰ ਚੜਜਾਂਦੀਆਂ ਸੀ ਲੜਕੀਆਂ ਮੁੜ ਕੇ ਉੱਥੇ ਅਤੇ ਦੂਜੇ ਜੇ ਮੋਰੋ 3-4 ਜਣੇ ਮੋਰ ਚਲ ਜਾਂਦੇ ਸੀ ਜਾ ਕੇ ਕਹਿੰਦੇ ਤੂੰ ਅੰਦਰ ਕੁੜੀਆਂ ਬਾੜੀਆਂ ਨੇ ਉਹ ਬੰਦਾ ਕਹਿੰਦਾ ਨਹੀਂ ਮੈਂ ਤੇ ਬਾੜੀਆਂ ਕਹਿੰਦੇ ਆ ਦੇਖੋ ਕੁੜੀਆਂ ਤੁਹਾਡੇ ਕੋ ਉਹ ਫਿਰ ਰੋਲਾ ਪਾਉਂ ਲਾ ਪੈਂਦੀਆਂ ਸੀ ਵੀ ਹਾਂ ਇਹਨਾਂ ਜੀ ਮੈਨੂੰ ਬੁਲਾਇਆ ਸੀ ਜੀ ਘਰ ਇਹਨਾਂ ਨੇ ਮੈਨੂੰ ਆਹ ਕਰਨ ਲੱਗਾ ਸੀ ਮੈਨੂੰ ਇਹ ਕਰਨ ਲੱਗਾ ਸੀ ਇਹਨਾਂ ਨੂੰ ਪਤਾ ਸੀ ਵੀ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ ਦੋ ਰਹਿੰਦੇ ਨੇ ਇਹ ਲੇਡੀਆਂ ਜਿੱਥੇ ਨਹੀਂ ਦੇਣੀਆਂ ਇਹ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬ੍ਰੈਕਮੇਲ ਕਰਕੇ ਉਹਨਾਂ ਕੋਲ ਪੈਸੇ ਮਸੂਲੀ ਕਿੰਨੀ ਬ੍ਰਾਂਤੀ ਕੀ ਕੀ ਹੋਈ ਉਹਨਾਂ ਕੋਲ ਕਿੰਨੇ ਪੈਸੇ ਆ ਚੁੱਕੇ ਹੁਣ ਬ੍ਰਾਂਤੀ ਕੀ ਕੀ ਹੋਈ ਇਹਨਾਂ ਨੇ ਜੀ ਜਿਹੜੇ ਕੁਝ ਪੈਸੇ ਆ ਉਹਦੇ ਨਾਲ ਕੁਝ ਇਹਨਾਂ ਨੇ ਆਪਣੀਆਂ ਜਿਹੜੇ ਲੈਣ ਦੇਣੇਦਾਰੀਆਂ ਦਿੱਤੀਆਂ ਨੇ ਠੀਕ ਹੈ ਜੀ ਕੁਝ ਇਹਨਾਂ ਦੇ ਬੈਂਕ ਦੇ ਵਿੱਚੋਂ ਜਿਹਦੇ ਸਾਡੇ ਪ੍ਰੋਸੈਸ ਚੱਲ ਰਿਹਾ ਵਾ ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਫਤਾਰ ਕਰਨ ਵਾਲੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਬ ਸੱਜੇ ਕਮਾਇਆ ਵਾ ਜਿਹੜੀਆਂ ਸਾਡੇ 1 2 ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ ਉਹ ਕੀ ਲੜਕੀਆਂ ਐਨੇ ਹਾਇਰ ਕਿਤਲੀਆਂ ਸੀ ਕਿ ਉਹ ਇਸ ਗੈਂਗ ਦਾ 파ਟ ਸੀ ਕਿ ਇਕਜ਼ਿਸਟ ਉਹ ਇਹਨਾਂ ਦੇ ਨਾਲ ਸਾਥੀ ਸੀ ਇਹਨਾਂ ਦੀ ਉਹ ਇਹ ਸਾਰੀਆਂ ਇਹਨਾਂ ਨੇ ਲੜਕੀਆਂ ਸੀ ਜਿਨ੍ਹਾਂ ਨੂੰ ਨਾਲ ਇਹਨਾਂ ਨੇ ਆਪਣੇ ਨਾਲ ਮਲਾਇਆ ਹੋਇਆ ਸੀ ਜਿੱਥੇ ਲੋੜ ਪੈਂਦੀ ਸੀ ਉਹਨੂੰ ਭੇਜਦੀ ਸੀ ਭੇਜ ਕੇ ਉਹਨਾਂ ਨੂੰ ਅੱਗੇ ਪਹਿਲਾਂ ਬੰਦੇ ਨੂੰ ਕੁਝ ਬੰਦੇ ਤੇ ਆਪਣੇ ਉਹਨਾਂ ਨੂੰ ਨਾਲ ਚਲਾ ਲਈ ਦੇਸ ਤਦ ਬਾਅਦ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਨੂੰ ਬਲੈਕਮੇਲ ਸਰ ਜਿਹੜਾ ਇਹ ਫੋਕ ਰੈਂਟ ਦੇ ਲਿੱਤੇ ਕੋਈ ਐਦਾ ਸੀ ਇਹ ਵੀ ਗੱਲ ਸਾਹਮਣੇ ਆਈ ਆ ਲੇਕਿਨ ਤਫਤੀਸ਼ ਦਾ 파ਟ ਆ ਕੀ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ ਜਿੱਤੇ ਉਹਨਾਂ ਨੂੰ ਪੇਛਾ ਸਰ ਇਹ ਜਿਹੜੇ ਫੋਨ ਵੀ ਕੋਈ ਬ੍ਰਹਮਤ ਹੋਈਨਾਂ ਕੋ ਫੋਨ ਵੀ ਬ੍ਰਹਮਤ ਹੋਇਆ ਜੀ ਕੀ ਹੈਗਾ ਡਾਟਾ ਲੰਦ ਹੋਇਆ ਜੀ ਫੋਨ ਦੇ ਵਿੱਚ ਹੀ ਕਾਫੀ ਮਸਾਲਾ ਜੀ ਜਿਹੜਾ ਇਹਨੂੰ ਅਸੀਂ ਜਿਹੜਾ ਮੀਡੀਆ ਦੇ ਸਾਹਮਣੇ ਰੱਖੋਗੇ ਵੇਹੇ ਨਹੀਂ ਜੀ ਉਹ ਐਸੇ ਸਡਨ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਕੋਡ ਕੋਡ ਦੇ ਅਗੇ ਰੱਖਣਾ ਪਰ ਲੱਗਦਾ ਕਿ ਕਈ ਲੋਕਾਂ ਜਿਹੜੇ ਬਲੈਕ ਵਿੱਚ ਚੁੱਪ ਕਰਕੇ ਬੈਠੇ ਉਹ ਸਾਹਮਣੇ ਆਉਣੇ ਚਾਹੀਦੇ ਪੁਲਿਸ ਦੇ ਕਿ ਆ ਕੇ ਇਸ ਕੰਪਲੇਟ ਕਰਨ ਨਕੀ ਦੇ ਬੰਦੇ ਕਾਬੂ ਆ ਸਕਣ ਉਹ ਜਦੋਂ ਵੇਖੋ ਜੀ ਤੁਹਾਡੇ ਰਾਂ ਹੀ ਲੋਕਾਂ ਕਿ ਬਹੁਤ سارے ਲੋਕ ਸਾਹਮਣੇ ਆ ਗਏ ਅਜਿਹਾ ਕਿ ਜਦੋਂ ਵੀਡੀਓ ਵੀ ਇੰਗੀਆਂ ਨਾਲ ਦੀ ਫੋਨ ਦੇ ਵਿੱਚ ਦੀ ਇੰਦਾਂ ਦੀ ਕੋਈ ਗੱਲ ਸਾਹਮਣੇ ਆਈ ਇਹ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਆ ਬਿਲਕੁਲ ਵੀਡੀਓ ਤੁਹਾਨੂੰ ਰੱਖੋ ਜੀ ਉਹ ਚਤਤਾਂ ਦੀ ਵੀਡੀਓ ਹਾਂ ਜੀ ਇਹਨਾਂ ਦਾ ਰਿਮਾਂਡ ਜਿਹੜਾ ਲੈ ਗਿਆ ਸਾਰੀਆਂ ਵੀਡੀਓ ਤੇ ਦੱਸ ਕੇ ਫੇਰੀ ਲੈ ਗਿਆ ਸਰ ਜੀ ਜਦੋਂ ਤੁਸੀਂ ਦੱਸਿਆ ਉਹ ਪਹਿਲਾਂ ਹੀ ਇੱਕ ਉੱਥੇ ਪਹਿਲਾਂ ਕੋਈ ਹਮੇਸ਼ਾ ਹੈਗੇ ਪੁੱਛ ਹਾਂ ਜਿਹੜਾ ਮਨਿੰਦਰ ਸਿੰਘ ਤੁਸੀਂ ਕਹਿ ਰਹੇ ਪਹਿਲਾਂ ਵੀ ਮਾਮਲੇ ਦਰਜੇ ਦੇ ਉੱਤੇ ਇਹਨਾਂ ਦੇ ਅਗੈਂਸਟ ਪਹਿਲਾਂ ਵੀ ਪਰਚੇ ਦਰਜੇ ਨੇ ਇਹਨਾਂ ਦੇ ਅਗੇਂਸਟ ਜਿਹੜਾ ਧਾਰਾ 111 BNS ਹੈ ਉਹ ਨੇ ਜਿੰਨਾ ਬੰਦਿਆਂ ਦੇਤੇ ਪਹਿਲਾ ਮੁਕਦਮੇ ਦਰਜ ਹੋਣ ਕ੍ਰਾਈਮ ਕਰਦੇ ਹਣ ਬਾਰ-ਬਾਰ ਉਹਨਾਂ ਦੇ 111 BNS ਲੱਗਦੀ ਹੈ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਚ ਸਰ ਜੀ ਇਹਦਾ ਕੰਮ ਨਹੀਂ ਸਰ ਇਹ ਕਿੰਨੀ ਸੋ ਬਾਰ ਵੀ ਕਰਦੇ ਜੀ ਨਹੀਂ ਜੀ ਇਹ ਤਾਂ ਰਮਦਾਸ ਤਖਤ ਮਾਰ ਕਰਦੇ ਸੀ ਅੱਛਾ ਸਰ ਇਹ ਦੇਖੋ ਇਹ ਇੱਕ ਵੱਡਾ ਰੈਕਟ ਹੈ ਤੁਸੀਂ ਅ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹਾਂ ਕਈ ਲੋਕ ਹਲੇ ਚੁੱਪ ਕਰਕੇ ਬੈਠੇ ਨੇ ਵੱਡੀ ਗੱਲ ਹੈ ਕਿ ਰੋਜ਼-ਰੋਜ਼ ਅਸੀਂ ਦੇਖ ਰਹੇ ਹਾਂ ਨਕਲੀ ਪੱਤਰਕਾਰ ਆ ਰਹੇ ਨੇ ਨਕਲੀ ਪੁਲਿਸ ਵਾਲੇ ਸਾਹਮਣੇ ਆ ਰਹੇ ਨੇ ਨਕਲੀ ਜੱਜ ਸਾਹਮਣੇ ਆ ਰਹੇ ਨੇ ਲੋਕਾਂ ਨੂੰ ਕੀ ਨਿਰਦੇਸ਼ ਦੇਣਾ ਚਾਹੁੰਦੇ ਹਾਂ ਤਾਂ ਕਿ ਇਹਨਾਂ ਨਕਲੀ ਤੇ ਅਸਲੀ ਦੀ ਪਛਾਣ ਹੋ ਸਕੇ ਮੈਂ ਆਪ ਦੇ ਮਾਧਮ ਰੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਿਲਕੁਲ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਤੁਹਾਡੇ ਕਿਸੇ ਝੁਜਕੰਦੀ ਲੋੜ ਨਹੀਂ ਤੁਸੀਂ ਆਪ ਸਾਡੇ ਪੁਲਿਸ ਤੱਕ ਅਪਰੋਚ ਕਰੋ ਸੀਨੀਅਰ ਅਫਸਰਾਂ ਨੂੰ ਦੱਸੋ ਤਾਨੂੰ ਹਰ ਤਰ੍ਹਾਂ ਦੀ ਮਦਦ ਕੀਤੀ ਜਾਊ ਜਿਹੜੇ ਇਹੋ ਜਿਹੇ ਬਲੈਕਮੇਲਰ ਨੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊ ਕਿਸੇ ਨੂੰ ਇਹ ਨਹੀਂ ਡਰਨ ਦੀ ਲੋੜ ਨਹੀਂ ਕਿ ਉਹਨਾਂ ਦੀ ਬਦਨਾਮੀ ਹੋਏਗੀ ਜਿਹੜਾ ਕੋਈ ਸਾਨੂੰ ਇਨਫੋਰਮੇਸ਼ਨ ਦੇ ਉਹਦਾ ਨਾਮ ਵੀ ਗੁਪਤ ਰੱਖਿਆ ਜਾਏਗਾ ਠੀਕ ਹੈ ਜੀ ਕੀ ਗੱਲ ਹੈ ਕੀ